ਸਤਿ ਸ਼੍ਰੀ ਅਕਾਲ ਦੋਸਤੋ, Sandhu Pb ਇਕੱਤੀ ਚੈਨਲ ਤੋਂ ਵਿਖਾ ਰਹੇ ਹਾਂ ਟਾਇਲ ਫੈਕਟਰੀ। ਇਹ ਟਾਇਲ ਫੈਕਟਰੀ ਸਰਦੂਲਗੜ੍ਹ ਵਿਖੇ ਸਥਿਤ ਹੈ, ਸਰਦੂਲੇ ਵਾਲਾ ਰੋਡ, ਸਰਦੂਲਗੜ੍ਹ। ਟਾਇਲ ਬਹੁਤ ਸੋਹਣੀ ਬਣਾਉਂਦੇ ਆ ਮਿੱਤਰੋ। ਆ ਟਾਇਲ ਕਰ ਲਓ ਚੈੱਕ, ਚਾਲੀ ਐਮ ਐਮ, ਸੱਠ ਤੇ ਅੱਸੀ ਇੰਟਰਲੌਕ ਟਾਇਲ ਹੈ। ਹਰ ਪ੍ਰਕਾਰ ਦੀ ਇੱਥੋਂ ਟਾਇਲ ਆਪਾਂ ਲੈ ਸਕਦੇ ਹਾਂ। ਆ ਚੈੱਕ ਕਰ ਲਓ ਮਿੱਤਰੋ, ਰੈੱਡ ਕਲਰ 'ਚ ਆ, ਵਾਈਟ 'ਚ ਆ ਗਈ। ਸਾਰੇ ਤਰ੍ਹਾਂ ਦੀ ਇੱਥੇ ਟਾਇਲ ਆਪਾਂ ਨੂੰ ਮਿਲੂਗੀ। ਤੁਹਾਨੂੰ ਕਰਾਉਣੇ ਆ ਅੱਗੇ ਚੈੱਕ। ਦਸ ਤੋਂ ਪੰਦਰਾਂ ਡਿਜ਼ਾਈਨ ਹੈ ਮਿੱਤਰੋ, ਕੋਈ ਵੀ ਆਪਾਂ ਲੈ ਸਕਦੇ ਹਾਂ। ਕਰ ਲਓ ਚੈੱਕ। ਮਟੀਰੀਅਲ ਬਹੁਤ ਚੰਗਾ ਪਾ ਕੇ ਬਣਾਉਂਦੇ ਨੇ। ਗਾਰੰਟੀ ਹੈ ਟਾਇਲ ਦੀ ਇਹਨਾਂ ਦੀ, ਟੁੱਟਣ ਫੁੱਟਣ ਦੀ, ਕੰਨੀ ਭੁਰਨ ਦੀ। ਕਰ ਲਓ ਆ ਡਮਰੂ ਜਿਹਾ ਚੈੱਕ, ਬਹੁਤ ਸੋਹਣਾ ਹੈ ਮਿੱਤਰੋ ਇਹ ਵੀ। ਇੱਕ ਆਹ ਡਿਜ਼ਾਈਨ ਆ ਗਿਆ, ਇੱਕ ਆਹ ਆ ਗਿਆ, ਆ ਬੀ ਸ਼ੇਪ ਆ ਗਈ ਬਲੈਕ ਕਲਰ 'ਚ। ਅੱਗੇ ਹੋਰ ਵਿਖਾਉਣੇ ਆ। ਆਹ ਆ ਗਈ ਜਿਹੜੀ ਆਪਣੇ ਗਲੀਆਂ 'ਚ ਲੱਗਦੀ ਹੈ। ਆਹ ਆ ਗਿਆ ਨਵਾਂ ਹੋਰ ਰੈੱਡ ਤੇ ਬਲੈਕ 'ਚ। ਛੋਟੀ ਫੈਕਟਰੀ ਨਹੀਂ ਮਿੱਤਰੋ, ਬਹੁਤ ਵੱਡੀ ਫੈਕਟਰੀ ਹੈ। ਲੱਖਾਂ ਟਾਇਲ ਆਪਾਂ ਇੱਥੋਂ ਲੈ ਸਕਦੇ ਹਾਂ। ਕਿੱਡਾ ਵੀ ਵੱਡਾ ਕੰਮ ਹੈ, ਕਿਸੇ ਭੱਠੇ ਤੇ ਲਾਉਣੀ ਹੈ, ਘਰੇ ਲਾਉਣੀ ਹੈ, ਗਲੀ 'ਚ ਲਾਉਣੀ ਹੈ, ਸੈਲਰ 'ਚ ਲਾਉਣੀ ਹੈ, ਜਿੱਥੇ ਵੀ ਲਾਉਣੀ ਹੈ ਆਪਾਂ ਇਹ ਲਾ ਸਕਦੇ ਹਾਂ। ਬਹੁਤ ਜ਼ਿਆਦਾ ਟਾਇਲ ਹੈ ਇਹਨਾਂ ਕੋਲੇ। ਨੌ ਰੁਪਈਆਂ ਤੋਂ ਲਾ ਕੇ ਤੇ ਬਾਰਾਂ ਤੇਰਾਂ ਰੁਪਈਆਂ ਤੱਕ ਹੈਗੀ ਹੈ ਮਿੱਤਰੋ। ਆ ਸਾਹਮਣੇ ਰਹਿ ਗਿਆ ਰੋਡ, ਰਿਲਾਇੰਸ ਪੰਪ। ਕਰ ਲਓ ਚੈੱਕ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ ਜੀ।